ਪਹਿਲਾਂ ਅਸੀਂ ਇਹ ਪੰਜ ਸੌ ਮੀਟਰ ਜਾਣੀ ਕਿ ਏਰੀਏ ਨੂੰ ਜੀਟੀ ਰੋਡ ਦੇ ਉੱਤੇ ਦੋਨੋਂ ਤਰਫ, ਇੱਧਰ ਵੀ ਤੇ ਇੱਧਰ ਪੁਲ ਦੇ ਨਾਲ ਜਿਹੜੀ ਟੇਪਰ ਹੁੰਦੀ ਹੈ, ਉਹਦੀ ਮਿੱਟੀ ਖੁਰ ਕੇ ਥੱਲੇ ਨਾ ਆਵੇ, ਉੱਤੇ ਬਹੁਤ ਵਧੀਆ ਘਾਹ ਲਾਵਾਂਗੇ, ਛਾਇਆਦਾਰ ਬੂਟੇ ਲਾਵਾਂਗੇ ਔਰ ਫੁੱਲ ਲਾਵਾਂਗੇ ਬਹੁਤ ਸੋਹਣੇ। ਔਰ ਜੋ ਤੁਸੀਂ ਮਤਲਬ ਕਿ ਆਪਾਂ ਇੱਕ ਸੁਪਨਾ ਸੋਚਦੇ ਹਾਂ ਵੀ ਸਾਡਾ ਸ਼ਹਿਰ ਇੰਨਾ ਸੋਹਣਾ ਹੋਣਾ ਚਾਹੀਦਾ, ਇੰਨਾ ਵਧੀਆ ਹੋਣਾ ਚਾਹੀਦਾ, ਔਰ ਆਉਣ ਵਾਲੇ ਦੋ ਮਹੀਨੇ ਦੇ ਅੰਦਰ ਅੰਦਰ ਅਸੀਂ ਇਹਦੀ ਕਾਇਆਕਲਪ ਕਰ ਦਾਂਗੇ, ਇਹਦਾ ਨੁਹਾਰ ਬਦਲ ਦਾਂਗੇ। ਔਰ ਇਹ ਜਿਹੜੀ ਚੀਜ਼ ਹੋਊਗੀ, ਇਹ ਆਉਣ ਵਾਲੇ ਸਾਡੀ ਜਿਹੜੀ ਪੀੜ੍ਹੀ ਹੋਊਗੀ, ਉਹ ਵੀ ਇਸ ਚੀਜ਼ ਦੇ ਉੱਤੇ ਬੜਾ ਮਾਣ ਤੇ ਪ੍ਰਾਊਡ ਮਹਿਸੂਸ ਕਰਿਆ ਕਰੂਗੀ।
ਇੱਕ ਕਹਿੰਦੇ ਆ ਨਾ, ਕਹਿੰਦੇ ਇੱਕ ਰੁੱਖ ਤੇ ਸੌ ਸੁੱਖ, ਤੇ ਜਿਹੜੇ ਇਹ ਰੁੱਖ ਨੇ ਕਿੰਨੇ ਕੁ ਏਰੀਆ ਦੇ ਵਿੱਚ, ਆਪਣੇ ਖੰਨੇ ਏਰੀਆ ਦੇ ਵਿੱਚ ਇਹ ਲਗਾਏ ਜਾ ਰਹੇ ਨੇ ਤੇ ਕਿੰਨੇ ਕੁ ਇਹਦੀ ਕੁਆਂਟੀਟੀ, ਕਿੰਨੇ ਕੁ ਬੂਟੇ ਲਗਾਏ ਜਾ ਰਹੇ ਨੇ?
ਦੇਖੋ, ਗਿਣਤੀ ਰੁੱਖਾਂ ਦੀ ਨਹੀਂ ਹੋ ਸਕਦੀ ਕਿਉਂਕਿ ਅਸੀਂ ਬੇਤਹਾਸ਼ੇ ਰੁੱਖ ਲਗਾਣੇ ਨੇ। ਸਾਨੂੰ ਇਹ ਹੈ, ਦੇਖੋ, ਜੇ ਅਸੀਂ ਸੌ ਰੁੱਖ ਲਾਉਂਦੇ ਹਾਂ, ਸੌ ਚੋਂ ਸੌ ਰੁੱਖ ਕਦੇ ਵੀ ਵੱਡਾ ਨਹੀਂ ਹੁੰਦਾ, ਉਹਦੇ ਚੋਂ ਕੁਝ ਰੁੱਖ ਸੁੱਕ ਜਾਂਦੇ ਨੇ, ਕੋਈ ਕਾਰਨ ਹੋ ਜਾਂਦੇ ਨੇ ਕਈ।
ਬਿਲਕੁਲ।
ਪਰ ਸਾਡਾ ਮੇਨ ਪਰਪਸ ਇਹ ਹੈ ਕਿ ਅਸੀਂ ਜਿੰਨੇ ਵੀ ਰੁੱਖ ਸਾਨੂੰ ਲਗਾਣੇ ਪੈਣ ਖੰਨੇ ਨੂੰ ਸੋਹਣਾ ਬਣਾਉਣ ਲਈ, ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਲਈ, ਤਾਂ ਸਾਡੇ ਕੋਲ ਕੋਈ ਇਹੀ ਜਿਹੀ ਗੱਲ ਨਹੀਂ। ਨਗਰ ਕੌਂਸਲ ਦੇ ਵਿੱਚ ਅਸੀਂ ਸਹਿਯੋਗ ਦੇ ਨਾਲ ਸਾਰਿਆਂ ਦੇ ਨਾਲ ਇੱਕ ਮਤਾ ਲਿਆ ਕੇ ਅਸੀਂ ਇਹਦਾ ਬਜਟ ਵੀ ਪਾਸ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਵਾਤਾਵਰਨ ਨੂੰ ਲੈ ਕੇ ਹਰ ਬੰਦਾ ਚਿੰਤਤ ਹੈ, ਪਰ ਅੱਜ ਜੋ ਬੀੜਾ ਖੰਨਾ ਦੇ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਚੁੱਕਿਆ ਹੈ, ਖੰਨੇ ਨੂੰ ਇੱਕ ਗ੍ਰੀਨ ਬੈਲਟ ਦਾ ਦੇ ਵਿੱਚ ਲੈ ਕੇ ਆ ਰਹੇ ਨੇ। ਜੀਟੀ ਰੋਡ ਦੇ ਦੋਨੇ ਸਾਈਡ ਜਿਹੜੇ ਹੈਗੇ ਦਰਖਤਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸ਼ਾਇਦ ਪਹਿਲੀ ਵਾਰ ਇਸ ਤਰ੍ਹਾਂ ਦਾ ਬੀੜਾ ਜਿਹੜਾ ਹੈਗਾ ਕਿਸੇ ਵਿਧਾਇਕ ਵੱਲੋਂ, ਕਿਸੇ ਨੁਮਾਇੰਦੇ ਵੱਲੋਂ ਅੱਜ ਤੱਕ ਚੁੱਕਿਆ ਗਿਆ। ਮੇਰੇ ਨੌਲੇਜ 'ਚ ਨਹੀਂ ਹੈਗਾ, ਇੰਨੇ ਸਾਲਾਂ ਦਾ ਮੈਂ ਕਈ ਵਿਧਾਇਕ ਦੇਖੇ ਨੇ, ਲੇਕਿਨ ਜਿਹੜਾ ਆਹ ਬੀੜਾ ਚੁੱਕਿਆ, ਜਿੱਥੇ ਲੋਕਾਂ ਦੀ ਆਵਾਜ਼ ਵੀ ਚੁੱਕਦੇ ਨੇ, ਪਰ ਜਿਹੜੀ ਵਾਤਾਵਰਨ ਨੂੰ ਸਾਫ਼ ਕਰਨ ਦੀ ਮੁਹਿੰਮ ਅੱਜ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਚੁੱਕੀ ਗਈ ਹੈ, ਉਹ ਬੜੀ ਇੱਕ ਸ਼ਲਾਘਾਯੋਗ ਹੈ। ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨਾਲ। ਤਰਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ Daily Post Punjabi.
ਮੈਂ ਡੇਲੀ ਪੋਸਟ ਦੀ ਸਾਰੀ ਟੀਮ ਦਾ ਤੇ ਲੱਕੀ ਜੀ ਤੁਹਾਡਾ ਉਰੇ ਸਾਰਿਆਂ ਦਾ ਪਹੁੰਚਣ ਦੇ ਉੱਤੇ ਤਹਿ ਦਿਲ ਤੋਂ ਸਵਾਗਤ ਕਰਦਾ ਹਾਂ।
ਆ ਤਰਨਪ੍ਰੀਤ ਜੀ, ਮੈਂ ਗੱਲ ਕਰ ਰਿਹਾ ਸੀਗਾ ਵਾਤਾਵਰਨ ਨੂੰ ਲੈ ਕੇ ਤੁਸੀਂ ਇੱਕ ਬੜਾ ਵੱਡਾ ਬੀੜਾ ਚੁੱਕਿਆ, ਖੰਨਾ ਨੂੰ ਗ੍ਰੀਨ ਬੈਲਟ ਦੇ ਵਿੱਚ ਲੈ ਕੇ ਆ ਰਹੇ ਹੋ, ਕਿਉਂਕਿ ਲੋਕਾਂ ਦੀ ਤੁਸੀਂ ਜਿਹੜੀ ਆਵਾਜ਼ ਬਣ ਕੇ ਵੀ ਅੱਗੇ ਆਏ ਹੋ, ਲੋਕਾਂ ਦੇ ਮੁੱਦੇ ਵੀ ਚੱਕਦੇ ਰਹੇ ਹੋ, ਤੇ ਅੱਜ ਜਿਹੜਾ ਹੈਗਾ ਇਸ ਤਰ੍ਹਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਨਸਾਨ ਇਕੱਲਾ ਕੁਛ ਨਹੀਂ ਹੁੰਦਾ, ਆਪਣੀ ਟੀਮ ਦੇ ਨਾਲ ਵੱਡਾ ਹੁੰਦਾ।
ਇਹਦਾ ਸਿਹਰਾ ਮੈਂ ਇਹ ਮੰਨਦਾ, ਜਿੱਥੇ ਸਾਡੇ ਟੀਮ ਨੂੰ ਜਾਂਦਾ ਉੱਥੇ ਪ੍ਰਸ਼ਾਸਨ ਨੂੰ ਵੀ ਜਾਂਦਾ। ਪ੍ਰਸ਼ਾਸਨ ਨੇ ਬੜਾ ਵਧੀਆ ਤਰੀਕੇ ਦੇ ਨਾਲ ਸਾਡੇ ਨਾਲ ਕੋਆਪਰੇਟ ਕਰਕੇ ਸਾਰੇ ਅਫਸਰ ਸਾਹਿਬਾਨਾਂ ਨੇ, ਚਾਹੇ ਨਗਰ ਕੌਂਸਲ ਦੇ ਈਓ ਸਾਹਿਬਾਨ ਹੋਣ, ਚਾਹੇ ਉਰੇ ਦੇ ਕੰਟਰੈਕਟਰ ਸਾਹਿਬਾਨ ਹੋਣ, ਜਿਨ੍ਹਾਂ ਦੇ ਕੋਲ ਇਹ ਉਰੇ ਗਾਰਬੇਜ ਦਾ ਲਿਫਟਿੰਗ ਦਾ ਹੈਗਾ, ਕਿਉਂਕਿ ਉਰੇ ਬਹੁਤ ਜ਼ਿਆਦਾ ਗੰਦ ਦੇ ਤੁਸੀਂ ਦੇਖੇ ਹੋਣੇ ਨੇ ਕੂੜੇ ਦੇ ਢੇਰ ਪਏ ਹੁੰਦੇ ਸੀ ਇਹ ਕੂੜੇ ਦੇ ਢੇਰ ਪਰੇ ਕਰਵਾਉਣੇ, ਇਹ ਤੁਸੀਂ ਦੇਖ ਸਕਦੇ ਹੋ।
ਜੀ।
ਅਸੀਂ ਕੁਝ ਹੀ ਦਿਨਾਂ ਦੇ ਵਿੱਚ, ਹਫ਼ਤੇ ਦੇ ਵਿੱਚ ਵਿੱਚ ਇਹ ਜਿਹੜੀ ਪੱਟੀ ਤੇ ਆਪਾਂ ਇਸ ਸਮੇਂ ਆ ਖੜ੍ਹੇ ਹਾਂ ਇਹ ਸਾਰੀ ਦੀ ਸਾਰੀ ਅਸੀਂ ਬੈਲਟ ਹੈ ਜਿਹੜੀ ਮਿਲਟਰੀ ਗਰਾਊਂਡ ਦੇ ਨਾਲ ਅਮਲੋਹ ਰੋਡ ਚੌਂਕ ਤੱਕ ਇਹਨੂੰ ਮੇਨਟੇਨ ਕਰ ਰਹੇ ਹਾਂ।
ਜੀ,
ਔਰ ਅਸੀਂ ਸੌ ਸੌ ਮੀਟਰ ਦੇ ਇਹ ਇਹਦੇ ਮਤਲਬ ਕਿ ਸੌ ਸੌ ਮੀਟਰ ਦੇ ਇੱਕ ਫੈਚ ਬਣਾ ਲਏ। ਪਹਿਲਾਂ ਅਸੀਂ ਇਹ ਪੰਜ ਸੌ ਮੀਟਰ ਜਾਣੀ ਕਿ ਏਰੀਏ ਨੂੰ ਜੀਟੀ ਰੋਡ ਦੇ ਉੱਤੇ ਦੋਨੋਂ ਤਰਫ, ਇੱਧਰ ਵੀ ਤੇ ਇੱਧਰ ਪੁਲ ਦੇ ਨਾਲ ਜਿਹੜੀ ਟੇਪਰ ਹੁੰਦੀ ਹੈ, ਉਹਦੀ ਮਿੱਟੀ ਖੁਰ ਕੇ ਥੱਲੇ ਨਾ ਆਵੇ, ਉੱਤੇ ਬਹੁਤ ਵਧੀਆ ਘਾਹ ਲਾਵਾਂਗੇ, ਛਾਇਆਦਾਰ ਬੂਟੇ ਲਾਵਾਂਗੇ ਔਰ ਫੁੱਲ ਲਾਵਾਂਗੇ ਬਹੁਤ ਸੋਹਣੇ। ਔਰ ਜੋ ਤੁਸੀਂ ਮਤਲਬ ਕਿ ਆਪਾਂ ਇੱਕ ਸੁਪਨਾ ਸੋਚਦੇ ਹਾਂ ਵੀ ਸਾਡਾ ਸ਼ਹਿਰ ਇੰਨਾ ਸੋਹਣਾ ਹੋਣਾ ਚਾਹੀਦਾ, ਇੰਨਾ ਵਧੀਆ ਹੋਣਾ ਚਾਹੀਦਾ, ਇਹ ਆਉਣ ਵਾਲੇ ਕੁਛ ਹੀ ਦਿਨਾਂ ਦੇ ਵਿੱਚ, ਕਿਉਂਕਿ ਇਹ ਬੂਟਿਆਂ ਦਾ ਹੁਣ ਮੌਸਮ ਹੈ।
ਜੀ।